ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਪਾਲਕ ਦਾ ਸੂਪ। ਜਿੰਨਾ ਮੈਂ ਸੋਚਿਆ ਸੀ, ਉਹ ਤੋਂ ਵੀ ਦੁੱਗਣਾ ਜਿਹੜਾ ਇਹ ਸਵਾਦ ਬਣ ਕੇ ਤਿਆਰ ਹੋਇਆ। ਤੇ ਇਸ ਤੋਂ ਇੱਕ ਕਟੋਰੀ ਖਾਓਗੇ, ਦੋ ਕਟੋਰੀ ਖਾਓਗੇ, ਬਿਲਕੁਲ ਵੀ ਮਨ ਨਹੀਂ ਭਰੇਗਾ। ਤੁਸੀਂ ਇਸ ਤੋਂ ਖਾਣ ਤੋਂ ਬਾਅਦ ਬਾਰ-ਬਾਰ ਮਨ ਕਰੇਗਾ ਤੁਹਾਡਾ ਖਾਣ ਨੂੰ। ਤੇ ਇਸ ਨੂੰ ਬਣਾਉਣਾ ਵੀ ਬਹੁਤ ਜ਼ਿਆਦਾ ਈਜ਼ੀ ਹੈ ਤੇ ਜਲਦੀ ਮਿੰਟਾਂ 'ਚ ਹੀ ਬਣ ਕੇ ਰੈਡੀ ਹੋ ਜਾਂਦਾ ਹੈ। ਕਰਨਾ ਕੁਛ ਨਹੀਂ ਹੈ, ਸਿਰਫ 1 ਟੇਬਲ ਸਪੂਨ ਤੁਸੀਂ ਪੈਨ ਦੇ ਵਿੱਚ ਪਾਣਾ ਹੈ ਆਇਲ। ਆਇਲ ਜਿਹੜਾ ਮਰਜ਼ੀ ਤੁਸੀਂ ਐਡ ਕਰ ਸਕਦੇ ਹੋ। ਮੈਂ ਇੱਥੇ ਸਰੋਂ ਦਾ ਤੇਲ ਐਡ ਕੀਤਾ ਹੋਇਆ ਹੈ ਤੇ ਉਸ ਤੋਂ ਬਾਅਦ ਐਡ ਕਰਾਂਗੇ ਆਪਾਂ ਤਿੰਨ ਤੋਂ ਚਾਰ ਲਸਣ ਦੀਆਂ ਕਲੀਆਂ। ਉਸ ਤੋਂ ਬਾਅਦ ਮੈਂ ਐਡ ਕੀਤਾ ਇੱਕ ਛੋਟਾ ਜਿਹਾ ਪਿਆਜ਼, ਜਿਸ ਨੂੰ ਫਾਈਨ ਚੌਪ ਕਰਕੇ ਬਰੀਕ ਬਰੀਕ ਐਡ ਕੀਤਾ ਹੈ। ਉਸ ਤੋਂ ਬਾਅਦ ਅਸੀਂ ਐਡ ਕੀਤਾ ਹੈ ਇੱਕ ਗ੍ਰੀਨ ਚਿੱਲੀ। ਚਿੱਲੀ ਜੇ ਤੁਸੀਂ ਜ਼ਿਆਦਾ ਐਡ ਕਰਨਾ ਚਾਹੋ ਤੇ ਉਹ ਵੀ ਕਰ ਸਕਦੇ ਹੋ। ਮੈਂ ਇੱਕ ਛੋਟੀ ਗ੍ਰੀਨ ਚਿੱਲੀ ਐਡ ਕੀਤੀ ਹੈ ਤਾਂ ਜੋ ਬੱਚੇ ਵੀ ਇਹ ਸੂਪ ਜਿਹੜਾ ਹੈ ਪੀ ਸਕਣ। ਤੇ ਉਸ ਤੋਂ ਬਾਅਦ ਜਿਹੜੀ ਪਾਲਕ ਹੈ, ਅੱਛੇ ਤਰੀਕੇ ਨਾਲ ਧੋ ਕੇ ਤੇ ਇਸ ਨੂੰ ਸਾਫ਼ ਕਰਨ ਤੋਂ ਬਾਅਦ ਛੋਟੇ ਛੋਟੇ ਪੀਸਸ ਦੇ ਵਿੱਚ ਕੱਟ ਕਰਕੇ ਤੇ ਇਦਾਂ ਮੈਂ ਮਤਲਬ ਇਹਦੇ ਵਿੱਚ ਐਡ ਕਰ ਦਿੱਤੀ ਹੈ। ਇਸ ਨੂੰ ਆਪਾਂ ਬਹੁਤ ਹੀ ਵਧੀਆ ਜੋ ਅਸੀਂ ਪਿਆਜ਼ ਐਡ ਕੀਤੇ, ਇਹਦੇ ਨਾਲ ਭੁੰਨ ਲਵਾਂਗੇ। ਤੇ ਪਾਲਕ ਦੇ ਵਿੱਚ ਪਾਣੀ ਜੋ ਮੌਜੂਦ ਹੁੰਦਾ ਹੈ, ਤੇ ਇਸ ਪਾਣੀ ਨੂੰ ਆਪਾਂ ਜਿਹੜਾ ਹੈ ਸੁਕਾ ਦੇਣਾ ਹੈ। ਤੁਸੀਂ ਦੇਖੋ ਕਿ ਆਪਣੇ ਆਪ ਹੀ ਜਿੰਨੀ ਪਾਲਕ ਹੈ ਉਹ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ ਹੈ ਤੇ ਇਸੇ ਪਾਣੀ ਦੇ ਵਿੱਚ ਹੀ ਇਹ ਪਾਲਕ ਜਿਹੜੀ ਆ ਪੱਕ ਕੇ ਰੈਡੀ ਹੋ ਜਾਂਦੀ ਹੈ। ਜਦੋਂ ਥੋੜ੍ਹੀ ਜਿਹੀ ਪਾਲਕ ਹੋ ਕੇ ਰੈਡੀ ਹੋ ਜਾਏਗੀ ਨਾ, ਤਾਂ ਤੁਸੀਂ ਦੇਖੋ ਕਿ ਇਹ ਸਾਡੀ ਪਾਲਕ ਜਿਹੜੀ ਆ ਬਹੁਤ ਹੀ ਵਧੀਆ ਭੁੱਜ ਕੇ ਰੈਡੀ ਹੋ ਗਈ ਹੈ। ਤਾਂ ਤੁਸੀਂ ਇਸ ਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਗ੍ਰਾਈਂਡਰ ਜਾਰ ਦੇ ਵਿੱਚ ਐਡ ਕਰ ਦਿਓ। ਗ੍ਰਾਈਂਡਰ ਜਾਰ ਵਿੱਚ ਐਡ ਕਰਕੇ ਤੇ ਇਸ ਦਾ ਆਪਾਂ ਮਤਲਬ ਫਾਈਨ ਜਿਹੀ ਪੇਸਟ ਬਣਾ ਕੇ ਰੈਡੀ ਕਰ ਲਵਾਂਗੇ। ਜਦੋਂ ਤੁਸੀਂ ਫਾਈਨ ਪੇਸਟ ਬਣਾਓਗੇ, ਬਹੁਤ ਹੀ ਪਿਆਰਾ ਕਲਰ ਆਏਗਾ ਇਹਦੇ ਉੱਪਰ। ਜੇ ਤੁਸੀਂ ਵੀ ਕਦੇ ਪਾਲਕ ਸੂਪ ਨਹੀਂ ਟਰਾਈ ਕੀਤਾ ਨਾ, ਤੁਸੀਂ ਟਰਾਈ ਕਰਕੇ ਦੇਖੋ। ਜੇ ਤੁਸੀਂ ਚਾਹੋ ਨਾ, ਇਹਨੂੰ ਮੱਖਣ ਦੇ ਵਿੱਚ ਵੀ ਤੁਸੀਂ ਭੁੰਨ ਸਕਦੇ ਹੋ। ਜਿਹੜਾ ਅਸੀਂ ਸਰਸੋਂ ਦਾ ਤੇਲ ਲਿਆ ਹੈ, ਉਸ ਨੂੰ ਤੁਸੀਂ ਮੱਖਣ ਦੇ ਵਿੱਚ ਵੀ ਭੁੰਨ ਸਕਦੇ ਹੋ, ਬਹੁਤ ਹੀ ਵਧੀਆ ਅੱਛਾ ਫਲੇਵਰ ਆਏਗਾ। ਉਸ ਤੋਂ ਬਾਅਦ ਫਾਈਨ ਪੇਸਟ ਬਣਾ ਕੇ ਤੇ ਤੁਸੀਂ ਦੇਖੋ ਇਹਦਾ ਕਲਰ ਜਿਹੜਾ ਹੈ ਕਿੰਨਾ ਪਿਆਰਾ ਹੈ। ਤੇ ਉਸ ਤੋਂ ਬਾਅਦ ਉਸੇ ਪੈਨ ਦੇ ਵਿੱਚ ਅਸੀਂ ਐਡ ਕਰਾਂਗੇ 1 ਟੇਬਲ ਸਪੂਨ ਬਟਰ ਜਾਂ ਦੇਸੀ ਘਿਓ ਐਡ ਕਰ ਸਕਦੇ ਹੋ, ਬਟਰ ਨਹੀਂ ਹੈ ਤਾਂ। ਮੈਂ ਇੱਥੇ ਲਿਆ ਹੈ ਦੇਸੀ ਘਿਓ। ਤੇ ਉਸ ਤੋਂ ਬਾਅਦ ਇਹਦੇ ਵਿੱਚ ਮੈਂ 1 ਟੇਬਲ ਸਪੂਨ ਜਿਹੜਾ ਹੈ ਆਟਾ ਕਰਾਂਗੀ ਐਡ। ਤੁਸੀਂ ਚਾਹੋ ਤੇ ਮੈਦਾ ਵੀ ਕਰ ਸਕਦੇ ਹੋ। ਤੇ ਇਸ ਆਟੇ ਨੂੰ ਆਪਾਂ ਓਨਾ ਚਿਰ ਤੱਕ ਭੁੰਨਣਾ ਹੈ ਜਦੋਂ ਤੱਕ ਇਹ ਹਲਕਾ ਜਿਹਾ ਲਾਲ ਨਹੀਂ ਹੋ ਜਾਂਦਾ ਹੈ, ਜਿਹਦਾ ਉਦੋਂ ਕੱਚਾਪਨ ਜਿਹੜਾ ਉਹ ਦੂਰ ਨਾ ਹੋ ਜਾਵੇ, ਤਦ ਤੱਕ ਅਸੀਂ ਇਸ ਨੂੰ ਭੁੰਨਾਂਗੇ। ਓਨਾ ਚਿਰ ਤੱਕ ਤੁਸੀਂ ਚੈਨਲ ਤੇ ਨਿਊ ਤੇ ਫਟਾਫਟ ਜਾ ਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਆਟਾ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਬਿਲਕੁਲ ਲਾਲ ਹੋ ਚੁੱਕਾ ਹੈ। ਤੇ ਹੁਣ ਅਸੀਂ ਇਹਦੇ ਵਿੱਚ ਨਾ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਐਡ ਕਰਾਂਗੇ ਤਾਂ ਜੋ ਇਹਦੇ ਵਿੱਚ ਬਿਲਕੁਲ ਵੀ ਲੰਪਸ ਨਾ ਬਣਨ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਬਿਲਕੁਲ ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਦੁੱਧ ਐਡ ਕਰਾਂਗੇ, ਨਾਲੋਂ ਨਾਲ ਮਿਕਸ ਕਰਦੇ ਜਾਵਾਂਗੇ ਤਾਂ ਜੋ ਇਹਦੇ ਵਿੱਚ ਬਿਲਕੁਲ ਵੀ ਲੰਪਸ ਨਾ ਬਣਨ। ਤੇ ਇਸੇ ਤਰ੍ਹਾਂ ਮੈਂ ਦੋ ਗਲਾਸ ਜਿਹੜੇ ਆ ਦੁੱਧ ਦੇ ਐਡ ਕੀਤੇ ਆ। ਦੋ ਗਲਾਸ ਤੋਂ ਵੀ ਥੋੜ੍ਹਾ ਜਿਹਾ ਘੱਟ ਦੁੱਧ ਲੱਗਾ ਹੈ।
ਬਾਕੀ ਤੁਸੀਂ ਆਪਣੇ ਅਨੁਸਾਰ ਜਿਹੜਾ ਹੈ ਉਹ ਐਡ ਕਰ ਸਕਦੇ ਹੋ, ਕਿਉਂਕਿ ਪਾਲਕ ਥਿੱਕ ਚਾਹੀਦਾ ਹੈ ਜਾਂ ਤੁਹਾਨੂੰ ਥੋੜ੍ਹਾ ਜਿਹਾ ਪਤਲਾ ਕੰਸਿਸਟੈਂਸੀ ਚਾਹੀਦੀ ਹੈ, ਉਹ ਤੁਸੀਂ ਆਪਣੇ ਅਨੁਸਾਰ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਮੈਂ ਮਤਲਬ ਨਾ ਜ਼ਿਆਦਾ ਥਿੱਕ ਰੱਖਿਆ ਹੈ, ਨਾ ਜ਼ਿਆਦਾ ਪਤਲਾ ਰੱਖਿਆ ਹੈ, ਇਸ ਤਰ੍ਹਾਂ ਦੀ ਕੰਸਿਸਟੈਂਸੀ ਜਿਹੜੀ ਹੈ ਉਹ ਰੱਖੀ ਹੈ ਇਹਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜਾ ਅਸੀਂ ਪਾਲਕ ਦਾ ਪੇਸਟ ਬਣਾ ਕੇ ਰੱਖੀ ਹੋਈ ਸੀ, ਉਹ ਅਸੀਂ ਇਹਦੇ ਵਿੱਚ ਐਡ ਕਰ ਦਾਂਗੇ। ਪਾਲਕ ਪਾ ਕੇ ਤੇ ਇਹਦੇ ਵਿੱਚ ਅਸੀਂ ਮਿਕਸ ਕਰ ਲਵਾਂਗੇ ਤੇ ਇੱਕ ਬਹੁਤ ਹੀ ਅੱਛਾ ਜਿਹੜਾ ਹੈ ਕਲਰ ਆ ਜਾਂਦਾ। ਤੁਸੀਂ ਦੇਖੋ, ਇੱਕ ਲਾਈਟ ਗ੍ਰੀਨ ਕਲਰ ਆ ਜਾਂਦਾ ਹੈ ਤੇ ਕਿੰਨਾ ਦੇਖਣ 'ਚ ਹੀ ਬਹੁਤ ਪਿਆਰਾ ਕਲਰ ਲੱਗ ਰਿਹਾ ਹੈ। ਤੇ ਤੁਸੀਂ ਇਸ ਨੂੰ ਪਕਾਉਣਾ ਹੈ 2 ਤੋਂ 3 ਮਿੰਟ। ਜਦੋਂ ਮਤਲਬ ਅੱਛੇ ਤਰੀਕੇ ਨਾਲ ਡਾਰਕ ਥੋੜ੍ਹਾ ਕਲਰ ਹੋ ਜਾਵੇ, ਜਦੋਂ ਪੱਕ ਕੇ ਰੈਡੀ ਹੋ ਜਾਵੇ, ਤਾਂ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰ ਦਾਂਗੇ ਟੇਸਟ ਅਨੁਸਾਰ ਨਮਕ। ਐਂਡ ਮੈਂ ਥੋੜ੍ਹਾ ਜਿਹਾ ਔਰਗੈਨੋ ਜ਼ਰੂਰ ਐਡ ਕੀਤਾ। ਤੁਸੀਂ ਚਾਹੋ ਤੇ ਚਿਲੀ ਫਲੇਕਸ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ, ਬਲੈਕ ਪੇਪਰ ਪਾਊਡਰ ਵੀ ਐਡ ਕਰ ਸਕਦੇ ਹੋ। ਤੇ ਮਿਕਸ ਕਰ ਲਵਾਂਗੇ। ਸਾਡਾ ਗਰਮਾ ਗਰਮ ਪਾਲਕ ਦਾ ਸੂਪ ਬਣ ਕੇ ਬਿਲਕੁਲ ਤਿਆਰ ਹੈ। ਬਣ ਗਿਆ ਬਿਲਕੁਲ ਮਿੰਟਾਂ ਦੇ ਵਿੱਚ। ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਰੈਸਿਪੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਸਾਨੂੰ ਜ਼ਰੂਰ ਦੱਸਿਓ। ਤੇ ਇਹਦੇ ਉੱਪਰ ਗਾਰਨਿਸ਼ ਕਰਾਂਗੇ ਥੋੜ੍ਹੀ ਜਿਹੀ ਮਲਾਈ, ਘਰ ਦੀ ਮਲਾਈ ਇੱਥੇ ਲਈ ਮੈਂ, ਤੁਸੀਂ ਵਿਪਿੰਗ ਕਰੀਮ ਵੀ ਲੈ ਸਕਦੇ ਹੋ। ਤੇ ਬਿਲਕੁਲ ਹੈਲਦੀ ਹੈ, ਟਰਾਈ ਕਰਨ 'ਚ ਕੀ ਹਰਜ ਹੈਗੀ ਹੈ, ਟਰਾਈ ਕਰਕੇ ਜ਼ਰੂਰ ਦੇਖੋ।